ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੇ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰ ਤੇ ਧਿਆਓ ਰੱਬ ਨੂੰ। ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ। ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਗੱਗਾ ਕੱਲਣਾ ਕਮਾਈ ਸਦਾ ਕੰਮ ਆਉਂਦੀ ਹੈ, ਰੰਜਨ ਪ੍ਰੇਮ ਵਾਲੀ ਰੰਗ ਆਉਂਦੀ ਹੈ। ਚੱਚਾ ਚਿੰਤਾ ਦੇ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੋਂ ਨਾ ਲੜੀਏ, ਜੱਜਾ ਜੀਵਨ ਪ੍ਰੇਮ ਵਾਲਾ ਕਰੀਏ, ਚੱਚਾ ਝੂਠ ਤੇ ਪ੍ਰੇਮ ਨਾਲ ਕਦੇ ਵੀ ਕਰੀਏ, ਈਵੀ ਸੂਵੀ ਚ ਈਵੀ ਸੂਵੀ ਝੋਲੀ ਚੰਗੇ ਗੁਣਾਂ ਨਾਲ ਭਰੀਏ। ਟੈਂਕਾ ਟਹਿਲਦਿਆਂ ਤੇ ਸੇਵਾ ਜੋ ਕਮਾਏ ਹਾਂ, ਠ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਹਾਂ। ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਡੱਡਾ ਢਹਿੰਦੀਆਂ ਕਲਾਂ ਨਹੀਂ ਕਦੇ ਵੀ ਜਾਈਦਾ। ਨਾਨਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ। ਤੱਤਾ ਤੇਰਾ ਵਾਹਿਗੁਰੂ ਅੰਗ ਸੰਗ ਹੈ, ਐ ਤੱਤਾ ਥਿੜਕਦਾ ਨਾ ਜਿਹਨੂੰ ਕੋਈ ਲੱਗਾ ਰੰਗ ਹੈ। ਦੇਖ ਦੇਖ ਦੁਨੀਆ ਹੁੰਦੀ ਦੰਗ ਹੈ, ਤੇ ਤਨ ਤਨ ਲੇਵੇ ਜਿੱਤਣਾ ਉਹ ਜਿੱਤ ਜਾਂਦਾ, ਨੰਨਾ ਨਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ। ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਆ ਫੱਫਾ ਫੜੀ ਰੱਖ ਪੱਲਾ ਸਦਾ ਆਸ ਦਾ। ਬੱਬਾ ਬਾਣੀ ਅੰਗ ਸੰਗ ਡਰ ਆਕਾਸ ਦਾ, ਪੱਪਾ ਭੁੱਲ ਕੇ ਵੀ ਪ੍ਰੇਮ ਨੀ ਉੱਟ ਤੱਕੀਏ, ਮੰਮਾ ਮਿਹਨਤ ਦੇ ਉੱਤੇ ਹੀ ਭਰੋਸਾ ਰੱਖੀਏ। ਯ ਯੋਧਿਆਂ ਬਹਾਦਰਾਂ ਤੇ ਜਾਏ ਹਾਂ, ਰਾ ਰੰਬੀਆਂ ਕਟਾਰਾਂ ਅਜਿਹਾਏ ਹਾਂ, ਲੱਖ ਲੱਲਾ ਲੱਖਾਂ ਨਾਲ ਗੁਰੂ ਦੇ ਲੜਾਏ ਹਾਂ। ਵਾਵਾ ਵੇਖ ਸੱਚੇ ਪਾਤਸ਼ਾਹ ਦੀ ਕਲਾ ਪਰਤਦੀ, ਰਾੜਾ ਮੁੜ ਦੇ ਕੀ ਹੋਈ ਤੇਰੀ ਸ਼ਾਨ ਪਰਤਦੀ, ਰਾੜਾ ਮੁੜ ਦੇ ਕੀ ਹੋਈ ਤੇਰੀ ਸ਼ਾਨ ਪਰਤਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨੂੰ ਮੇਰਾ ਸ਼ਬਦ ਪਸੰਦ ਆਇਆ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।